ਲੋਕਾਂ ਨੇ ਤਾਂ ਇਹ ਸਮਝਣਾ ਫਨੀ ਨਾਮ, ਫਨੀ ਦਾ ਮ- ਇਹ ਪਰ ਜੇ ਇਹਦੀ ਡੂੰਘਾਈ ਵਿੱਚ ਜਾਈਏ ਤਾਂ ਇਹ ਨਾਮ ਇੰਨਾ ਯੂਨੀਕ ਹੈ ਨਾ, ਇੰਨਾ ਮਤਲਬ ਕੰਪਲੀਮੈਂਟ ਹੈ ਕਿ ਪਤਾ ਲੱਗੇ ਕਿ ਅਗਲੇ ਨੂੰ ਕਿ ਇਹ ਥ੍ਰੀ ਦਾ ਮਤਲਬ ਕੀ ਹੈ, ਕਿ ਤਿੰਨ ਮਿਹਨਤੀ ਬੰਦੇ। ਪ੍ਰਾਈਸ ਜੀ ਵੈਜ ਦਾ ਅਲੱਗ ਰੇਟ ਹੈ, ਵੈਜ ਦਾ ਹਾਫ ਚਾਲੀ ਰੁਪਏ ਤੇ ਫੁੱਲ ਸੱਤਰ ਰੁਪਏ ਜੀ, ਨੋਨ ਵੈਜ ਦਾ ਸੱਤਰ ਰੁਪਏ ਹਾਫ ਤੇ ਇੱਕ ਸੌ ਵੀਹ ਰੁਪਏ ਫੁੱਲ ਹੈ ਜੀ, ਤੇ ਸੂਪ ਦਾ ਰੇਟ ਵੀ ਅਲੱਗ-ਅਲੱਗ ਹੈ ਜੀ।
ਬਰਿਆਨੀ ਤਾਂ ਸੋਚਿਆ ਸੀ ਗਏ ਸੀ ਬੰਬੇ ਜੀ। ਬੰਬੇ ਚੀਜ਼ ਦਾ ਬਿਰਿਆਨੀ ਦਾ ਬਹੁਤ ਕਰੇਜ ਹੈਗਾ ਵਾ ਤੇ ਹੋਰ ਵੀ ਚੀਜ਼ਾਂ ਬਹੁਤ ਰੱਖਣ ਨੂੰ ਲੱਗੀਆਂ ਸੀਗੀਆਂ, ਤੇ ਆਪਾਂ ਬਿਰਿਆਨੀ ਦਾ ਤਾਂ ਸੋਚਿਆ, ਉੱਥੇ ਕਰੇਜ ਸੀਗਾ, ਅਸੀਂ ਸੋਚਿਆ ਅਸੀਂ ਲੁਧਿਆਣੇ 'ਚ ਅਸੀਂ ਚੀਜ਼ ਲੈ ਕੇ ਆਈਏ ਤੇ ਕਸਟਮਰ ਨੂੰ ਟੇਸਟ ਕਰਾਈਏ।
ਟੇਸਟ ਮੈਮ ਬਹੁਤ ਵਧੀਆ ਲੱਗ ਰਿਹਾ ਵਾ। ਜਿਵੇਂ ਕਿ ਮੈਂ ਪਹਿਲਾਂ ਵੀ ਬਹੁਤ ਜਗ੍ਹਾ ਖਾਧਾ ਹੈ, ਰੇੜੀ ਵਗੈਰਾ 'ਤੇ ਖਾਧਾ ਹੋਇਆ ਵਾ, ਪਰ ਇਹਨਾਂ ਦਾ ਟੇਸਟ ਜਿਵੇਂ ਹੋਟਲ ਵਗੈਰਾ ਦੇ ਖਾਧਾ ਸੀ, ਜਿਵੇਂ ਕਿ ਆਪਾਂ ਕਹਿ ਸਕਦੇ ਆ ਫਿਰੋਜ਼ ਗਾਂਧੀ ਮਾਰਕੀਟ ਹੋ ਗਿਆ, ਵੱਡੇ ਵੱਡੇ ਹੋਟਲ ਹੈਗੇ ਆ, ਉਹਨਾਂ ਦੇ ਵੀ ਬਿਰਿਆਨੀ ਆਪਾਂ ਖਾਧੇ ਹੋਏ ਆ, ਪਰ ਉਹਨਾਂ ਦੇ ਨਾਲ ਵੀ ਇਹਨਾਂ ਦਾ ਕਾਫੀ ਬੈਸਟ ਹੈਗਾ ਵਾ। ਬੈਸਟ ਕੀ ਆ, ਇੱਕ ਵਾਰ ਬੰਦਾ ਖਾਊਗਾ ਖੁਦ ਹੀ ਆਪਣੇ ਆਪ ਨੂੰ ਆਊਗਾ ਤਾਂ ਇੱਕ ਵਾਰ ਇੱਕ ਵਾਰ ਆਊਗਾ ਬੰਦਾ, ਬਾਰ-ਬਾਰ ਆਊਗਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗੀ, ਤੁਹਾਡੇ ਸਟਾਲ ਦਾ ਨਾਮ ਨਾ ਬਹੁਤ ਜ਼ਿਆਦਾ ਯੂਨੀਕ ਹੈਗਾ ਤੇ ਤੁਸੀਂ ਇਹ ਥ੍ਰੀ ਇਡੀਅਟਸ ਕੀ ਸੋਚ ਕੇ ਰੱਖਿਆ ਹੈ?
ਹਾਂਜੀ ਹਾਂਜੀ ਜੀ। ਅਸੀਂ ਇਹ ਥ੍ਰੀ ਇਡੀਅਟ ਦਾ ਮਤਲਬ ਇਹ ਹੈ ਕਿ ਤਿੰਨ ਪਾਗਲ ਦਾ ਮਤਲਬ ਨਹੀਂ, ਤਿੰਨ ਮਿਹਨਤੀ ਬੰਦੇ, ਜਿਨ੍ਹਾਂ ਨਾਲ ਅਸੀਂ ਇਹ ਇਹ ਦੱਸਣਾ ਚਾਹੁੰਦੇ ਆ ਕਿ ਤਿੰਨ ਮਿਹਨਤੀ ਬੰਦੇ ਫਿਰ ਦੁਬਾਰਾ ਤੇ ਰਿਪੀਟ ਆ ਰਹੇ ਆ ਜੀ। ਜਿੱਦਾਂ ਪਹਿਲਾਂ ਵੀ ਫਿਲਮ ਆਈ ਸੀ ਥ੍ਰੀ ਇਡੀਅਟ ਦਾ, ਉਹਨਾਂ ਨੇ ਦੱਸਿਆ ਕਿ ਅਸੀਂ ਚੀਜ਼ ਨੂੰ ਸਿੱਖਣ ਦੀ ਬਜਾਏ ਉਹਦੀ ਅੰਦਰ ਦੀ ਡੂੰਘਾਈ ਵਿੱਚ ਜਾਈਏ, ਪੱਖਾ ਕਿੱਦਾਂ ਚੱਲਦਾ, ਕੀ ਮੋਟਰ ਚੱਲਦੀ ਹੈ, ਇਹ ਨਹੀਂ ਪੱਖਾ ਉਂਗਲ ਨਾਲ ਵੀ ਘੁੰਮ ਸਕਦਾ, ਉਹਨੇ ਅੰਦਰ ਦੀ ਡੂੰਘਾਈ ਵਿੱਚ ਆਪਾਂ ਜਾਈਏ। ਉਹਦੇ ਤਿੰਨ ਇਡੀਅਟ ਦਾ ਮਤਲਬ ਇਹੀ ਆ, ਤਿੰਨ ਮਿਹਨਤੀ ਬੰਦੇ, ਤਿੰਨ ਮਿਹਨਤੀ ਬੰਦੇ ਅੰਦਰ ਅਸੀਂ ਮਿਹਨਤ ਦੀ ਅੰਦਰਲੀ ਡੂੰਘਾਈ 'ਚ ਜਾਣਾ ਚਾਹੁੰਦੇ ਆ।
ਲੇਕਿਨ ਤੁਸੀਂ ਨਾਮ ਏਦਾਂ ਰੱਖਿਆ ਹੈ, ਜਿਵੇਂ ਲੋਕੀ ਪੜਨਗੇ, ਲੋਕੀ ਲੋਕਾਂ ਨੇ ਤਾਂ ਪਾਗਲ ਹੀ ਸਮਝਣਾ ਹੈਗਾ।
ਹਾਂਜੀ, ਫਨੀ ਫਨੀ ਲੋਕਾਂ ਨੇ ਤਾਂ ਇਹ ਸਮਝਣਾ ਫਨੀ ਨਾਮ, ਫਨੀ ਦਾ ਮ- ਇਹ ਪਰ ਜੇ ਇਹਦੀ ਡੂੰਘਾਈ ਵਿੱਚ ਜਾਈਏ ਤਾਂ ਇਹ ਨਾਮ ਇੰਨਾ ਯੂਨੀਕ ਹੈ ਨਾ, ਇੰਨਾ ਮਤਲਬ ਕੰਪਲੀਮੈਂਟ ਹੈ ਕਿ ਪਤਾ ਲੱਗੇ ਕਿ ਅਗਲੇ ਨੂੰ ਕਿ ਇਹ ਥ੍ਰੀ ਦਾ ਮਤਲਬ ਕੀ ਹੈ, ਕਿ ਤਿੰਨ ਮਿਹਨਤੀ ਬੰਦੇ। ਅਸੀਂ ਅੱਜ ਅ- ਅੱਜ ਤੋਂ ਪਹਿਲਾਂ ਅਸੀਂ ਸਵੀਗੀ ਕੰਮ ਕਰਦੇ ਹੁੰਦੇ ਸੀਗੇ। ਸਵੀਗੀ 'ਚ ਅਸੀਂ ਸਵੇਰ ਤੋਂ ਰਾਤ ਤੱਕ ਮਿਹਨਤ ਕਰਦੇ ਹੁੰਦੇ ਸੀਗੇ। ਮਿਹਨਤ ਕਰਨ ਤੋਂ ਬਾਅਦ ਅੱਜ ਆਹ ਰੇਹੜੀ ਤੇ ਪਹੁੰਚੇ ਜੀ ਅਸੀਂ। ਤਿੰਨੇ ਬੰਦੇ ਸਵੀਗੀ ਤੇ ਕੰਮ ਕਰਦੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਲਗਾਏ?
ਵੀਹ ਕੁ ਦਿਨ ਹੋ ਗਏ ਸਰ, ਵੀਹ ਕੁ ਦਿਨ ਹੋ ਗਏ, ਵੀਹ ਦਿਨ ਹੋ ਗਏ ਮੈਮ, ਵੀਹ ਦਿਨ।
ਵੀਹ ਕੁ ਦਿਨ ਹੋ ਚੁੱਕੇ ਨੇ। ਕਿਵੇਂ ਬਣਾਉਂਦੇ ਹੋ, ਕੀ ਬਣਾਉਂਦੇ ਹੋ?
ਅਸੀਂ ਵੈਜ ਬਿਰਿਆਨੀ ਬਣਾਉਂਦੇ ਤੇ ਨੋਨ ਵੈਜ ਬਿਰਿਆਨੀ ਤੇ ਵੈਜ ਸੂਪ ਤੇ ਨੋਨ ਵੈਜ ਸੂਪ।
ਇਹਨਾਂ ਦਾ ਪ੍ਰਾਈਸ ਕੀ ਹੈਗਾ?
ਪ੍ਰਾਈਸ ਜੀ ਵੈਜ ਦਾ ਅਲੱਗ ਰੇਟ ਹੈ, ਵੈਜ ਦਾ ਹਾਫ ਚਾਲੀ ਰੁਪਏ ਤੇ ਫੁੱਲ ਸੱਤਰ ਰੁਪਏ ਜੀ, ਨੋਨ ਵੈਜ ਦਾ ਸੱਤਰ ਰੁਪਏ ਹਾਫ ਤੇ ਇੱਕ ਸੌ ਵੀਹ ਰੁਪਏ ਫੁੱਲ ਹੈ ਜੀ, ਤੇ ਸੂਪ ਦਾ ਰੇਟ ਵੀ ਅਲੱਗ-ਅਲੱਗ ਹੈ ਜੀ।
ਕਿਵੇਂ ਤਿਆਰ ਹੁੰਦੀ ਹੈਗੀ ਹੈ ਸਰ?
ਜੀ ਅਸੀਂ ਇਹ ਆਪ ਖੁਦ ਤਿਆਰ ਕਰਦੇ ਜੀ ਸਾਰੇ ਦਿਨਾਂ ਨੇ ਮਿਲ ਕੇ ਜੀ। ਸਵੇਰੇ ਛੇ ਪੰਜ ਵਜੇ ਉੱਠ ਕੇ ਅਸੀਂ ਇੱਥੇ ਆ ਜਾਂਦੇ ਆ ਜੀ ਕਿਪਸ ਮਾਰਕੀਟ ਆਪਣੇ ਇ- ਇਸ਼ਮੀ ਚੌਂਕ 'ਚ। ਉਹ ਆ ਕੇ ਆਹ ਸਾਰਾ ਸਮਾਨ ਕੱਟਣਾ, ਮੰਡੀ ਤੋਂ ਸਾਰੇ ਲਿਆ ਕੇ ਵਗੈਰਾ ਸਾਰਾ ਕੁਝ ਅਸੀਂ ਆਪ ਬਣਾਉਂਦੇ ਆ ਜੀ।
ਟਾਈਮਿੰਗ ਦੱਸੋਗੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਹਾਡੀ ਇਹ ਰਹਿੰਦੀ ਹੈ?
ਅਸੀਂ ਜੀ ਗਿਆਰਾਂ ਸ- ਸਵਾ ਗਿਆਰਾਂ ਵਜੇ ਇੱਥੇ ਪਹੁੰਚ ਜਾਂਦੇ ਜੀ। ਰਾਤ ਨੂੰ ਉਹ ਆਪਣਾ ਬ- ਕਈ ਵਾਰ ਗਿਆਰਾਂ ਵਜੇ ਜਾਂਦੇ ਆ, ਕਈ ਵਾਰ ਸਾਢੇ ਦਸ ਤੱਕ ਟਾਈਮ ਜੀ।
ਤਿੰਨੋਂ ਭਰਾ ਹੋ ਕਿ ਯਾਰ ਦੋਸਤ ਹੋ ਤਿੰਨੋਂ?
ਨਹੀਂ ਨਹੀਂ ਜੀ, ਨਹੀਂ, ਅਸੀਂ ਤਿੰਨੇ ਯਾਰ ਦੋਸਤ ਆ ਜੀ। ਸਵੀਗੀ 'ਚ ਤਿੰਨੇ ਕੰਮ ਕਰਦੇ ਸੀਗੇ। ਸਾਡੀ ਪਹਿਲਾਂ ਕਦੇ ਮੁਲਾਕਾਤ ਨਹੀਂ ਹੋਈ, ਸਵੀਗੀ 'ਚ ਮਿਲਾ- ਮੁਲਾਕਾਤ ਹੋਈ ਸਾਡੀ।
ਤੁਸੀਂ ਕੀ ਸੋਚ ਕੇ ਤਿੰਨਾਂ ਨੇ ਇਕੱਠੇ ਸੋਚਿਆ ਸੀਗਾ ਇਹ ਕਰਨ ਲਈ?
ਹਾਂਜੀ ਹਾਂਜੀ, ਅਸੀਂ ਕ- ਇਹ ਤਾਂ ਮਤਲਬ ਮੈਂ ਆਊਟ ਆਫ ਕੰਟਰੀ ਜਾ ਕੇ ਆ ਚੁੱਕਾ ਵਾਂ, ਛੇ ਮਹੀਨੇ ਰਹਿ ਕੇ ਆ ਚੁੱਕਾ ਵਾਂ। ਪਹਿਲਾਂ ਮੈਂ ਆਊਟ ਆਫ ਕੰਟਰੀ ਰਹਿੰਦਾ ਸੀਗਾ ਦੋਹਾ ਕਤਰ। ਮੇਰਾ ਹਾਲੇ ਵੀ ਵੀਜ਼ਾ ਲੱਗਿਆ ਹੋਇਆ ਵਾ। ਮੈਨੂੰ ਹਲੇ ਛੇ, ਮੈਂ ਹੁਣੀ ਛੁੱਟੀ ਆਇਆ ਵਾਂ, ਮੈਨੂੰ ਮਹੀਨਾ ਹੋਇਆ। ਅਸੀਂ ਪਹਿਲਾਂ ਵੀ ਇਹ ਸਾਲ ਦੋ ਸਾਲ ਪਹਿਲਾਂ ਵੀ ਅਸੀਂ ਇਹੀ ਯਤਨ ਕਰ ਰਹੇ ਸੀਗੇ ਕਿ ਅਸੀਂ ਕ- ਕੋਈ ਨਾ ਕੋਈ ਕੰਮ ਤਿੰਨਾਂ ਨੇ ਮਿਲ ਕੇ ਖੋਲ੍ਹਣਾ ਖੋਲ੍ਹਣਾ, ਪਰ ਮੈਂ ਬਾਹਰ ਚਲ ਗਿਆ। ਪਰ ਇਹਨਾਂ ਨੇ ਇੱਥੇ ਹਲੇ ਸਟੈਂਡ ਹੀ ਰਹੇ, ਸਵੀਗੀ ਤੇ ਸਟੈਂਡ ਰਹੇ, ਪਰ ਇਹਨਾਂ ਨੇ ਮੈਨੂੰ ਬੁਲਾਇਆ ਕਿ ਲੱਕੀ, ਆਪਾਂ ਕੰਮ ਕਰਦੇ ਜੀ। ਮੇਰਾ ਨਾਮ ਲੱਕੀ ਹੈ, ਨਾ ਕੁਨਾਲ ਹੈ ਜੀ।
ਤੁਹਾਡੇ ਕੋਲ ਤੁ- ਤੁਸੀਂ ਬਾਹਰ ਵੀ ਗਏ ਹੋ, ਤੁਹਾਡੇ ਕੋਲ ਇੰਨੀ ਵਧੀਆ ਓਪਰਚੁਨਿਟੀ ਸੀਗੀ ਕਿ ਤੁਸੀਂ ਬਾਹਰ ਵੀ ਕੰਮ ਕਰ ਸਕਦੇ ਸੀਗੇ, ਤੇ ਇੱਥੇ ਹੀ ਕਿਉਂ ਫਿਰ ਤੁਸੀਂ ਸੋਚਿਆ?
ਹਾਂਜੀ ਹਾਂਜੀ। ਇਹ ਇੱਥੇ ਜੀ ਉਹ ਮਿਹਨਤ ਉੱਥੇ ਵੀ ਆ, ਮਿਹਨਤ ਇੱਥੇ ਵੀ ਆ। ਉਹ ਇਹ ਗੱਲ ਹੋਏ, ਇੱਥੇ ਪਰਿਵਾਰ ਤੋਂ ਦੂਰ, ਉੱਥੇ ਆਪਾਂ ਪਰਿਵਾਰ ਤੋਂ ਦੂਰ ਰਹਿਣਾ ਵਾ ਤੇ ਇੱਥੇ ਆਪਣੇ ਪਰਿਵਾਰ 'ਚ ਰਹਿਣਾ। ਮਿਹਨਤ ਇੱਥੇ ਵੀ ਕਰਨੀ, ਮਿਹਨਤ ਉੱਥੇ ਵੀ ਕਰਨੀ ਆ। ਕਿਉਂ ਆਪਾਂ ਇੱਥੇ ਦਿਨ ਰਾਤ ਨਾ ਕਰੀਏ? ਜੇ ਆਪਾਂ ਉੱਥੇ ਆਪਾਂ ਸਵੇਰੇ ਚਾਰ ਵਜੇ, ਮੈਂ ਉੱਥੇ ਸਵੇਰੇ ਚਾਰ ਵਜੇ ਉੱਠ ਕੇ ਡਿਊਟੀ ਬੱਸ 'ਚ ਬਹਿ ਜਾਂਦਾ ਸੀਗਾ, ਕਿ ਆਪਾਂ ਇੱਥੇ ਅੱਜ ਚਾਰ ਵਜੇ ਉੱਠ ਕੇ ਰਾਤ ਨੂੰ ਬਾਰਾਂ ਵਜੇ ਤੱਕ ਕੰਮ ਕਰੀਏ, ਉਹ ਆਪਾਂ ਨੂੰ ਸੰਘਰਸ਼ ਮਿਲ ਨਹੀਂ ਸਕਦਾ? ਜ਼ਰੂਰ ਮਿਲ ਸਕਦਾ ਜੀ ਸਾਨੂੰ।
ਅਹ ਜੇ ਆਪਾਂ ਸਟਾਲ ਦੀ ਗੱਲ ਕਰੀਏ ਤਾਂ ਸਟਾਲ ਹੋਰ ਵੀ ਚੀਜ਼ਾਂ ਦਾ ਲੱਗ ਸਕਦਾ ਹੈਗਾ, ਤੁਸੀਂ ਸਿਰਫ ਬਿਰਿਆਨੀ ਦਾ ਹੀ ਕਿਉਂ ਸੋਚਿਆ?
ਬਿਰਿਆਨੀ ਦਾ ਤਾਂ ਸੋਚਿਆ ਸੀ, ਹੈਗੇ ਸੀ ਬੰਬੇ ਜੀ। ਬੰਬੇ ਚੀਜ਼ ਦਾ ਬਿਰਿਆਨੀ ਦਾ ਬਹੁਤ ਕਰੇਜ ਹੈਗਾ ਵਾ ਤੇ ਹੋਰ ਵੀ ਚੀਜ਼ਾਂ ਬਹੁਤ ਰੱਖਣ ਨੂੰ ਹੈਗੀਆਂ ਸੀਗੀਆਂ ਤੇ ਆਪਾਂ ਬਿਰਿਆਨੀ ਦਾ ਤਾਂ ਸੋਚਿਆ, ਉੱਥੇ ਕਰੇਜ ਸੀਗਾ, ਅਸੀਂ ਸੋਚਿਆ ਅਸੀਂ ਲੁਧਿਆਣੇ 'ਚ ਅਸੀਂ ਚੀਜ਼ ਲੈ ਕੇ ਆਈਏ ਤੇ ਕਸਟਮਰ ਨੂੰ ਟੇਸਟ ਕਰਾਈਏ।
ਤੁਸੀਂ ਤਿੰਨਾਂ ਨੇ ਡਿਲੀਵਰੀ ਬॉय ਦਾ ਕੰਮ ਕੀਤਾ ਹੈਗਾ, ਪਰ ਤੁਹਾਡੇ ਦਿਮਾਗ 'ਚ ਬਿਰਿਆਨੀ ਦਾ ਕਿਵੇਂ ਡਿਸਾਈਡ ਹੋਇਆ?
ਆਪਾਂ ਤਾਂ ਬਹੁਤ ਕੁਝ ਸੋਚਿਆ ਸੀਗਾ, ਪਰ ਜੋ ਦਿਮਾਗ ਦੇ ਵਿੱਚ ਬਿਰਿਆਨੀ ਦਾ ਆਪਸ਼ਨ ਆ ਗਿਆ ਸਾਡੇ, ਇਹ ਬੰਬੇ ਜਾ ਕੇ ਆਇਆ, ਤੇ ਉਹ ਆਪਾਂ ਤਿੰਨਾਂ ਨੇ ਨਾ ਬਹਿ ਕੇ ਸਲਾਹ ਕੀਤੀ ਸੀਗੀ ਕਿ ਆਪਾਂ ਬਿਰਿਆਨੀ ਦਾ ਕੰਮ ਕਰਨਾ ਹੈਗਾ, ਤੇ ਨਾਮ ਫਿਰ ਯੂਨੀਕ ਜਿਹਾ ਲੱਭ ਰਹੇ ਸੀ ਅਸੀਂ, ਤੇ ਥ੍ਰੀ ਇਡੀਅਟ ਲੱਭਿਆ ਸੀ ਅਲੱਗ ਤੋਂ ਨਾਮ, ਕਿ ਅਲੱਗ ਤੋਂ ਹੋਈਏ ਸਭ ਕੁਝ, ਕਿ ਮਤਲਬ ਕਿ ਯੂਨੀਕ ਜਿਹੀ ਆਈਟਮ, ਨਾਮ ਵੀ ਅਲੱਗ ਤੋਂ ਹੋਈਏ, ਤੇ ਬਿਰਿਆਨੀ ਬਿਲਕੁਲ ਤੁਹਾਨੂੰ ਪਤਾ ਸਿਹਤਮੰਦ ਵਧੀਆ ਹੁੰਦੀ ਹੈ, ਤੇ ਨਾਮ ਵੀ ਅਲੱਗ ਥ੍ਰੀ ਇਡੀਅਟ ਸੀਗਾ।
ਕਸਟਮਰਸ ਖੜੇ ਨੇ, ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਬਿਰਿਆਨੀ ਕਿ- ਕਿੱਦਾਂ ਦੀ ਲੱਗੀ, ਟੇਸਟ ਕਿੱਦਾਂ ਦਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਤੁਹਾਨੂੰ ਬਿਰਿਆਨੀ ਦਾ ਟੇਸਟ ਜੋ ਹੈ ਕਿੱਦਾਂ ਲੱਗ ਰਿਹਾ ਹੈ?
ਟੇਸਟ ਮੈਮ ਬਹੁਤ ਵਧੀਆ ਲੱਗ ਰਿਹਾ ਵਾ। ਜਿਵੇਂ ਕਿ ਮੈਂ ਪਹਿਲਾਂ ਵੀ ਬਹੁਤ ਜਗ੍ਹਾ ਖਾਧਾ ਹੈ, ਰੇੜੀ ਵਗੈਰਾ 'ਤੇ ਖਾਧਾ ਹੋਇਆ ਵਾ, ਪਰ ਇਹਨਾਂ ਦਾ ਟੇਸਟ ਜਿਵੇਂ ਹੋਟਲ ਵਗੈਰਾ ਦੇ ਖਾਧਾ ਸੀ, ਜਿਵੇਂ ਕਿ ਆਪਾਂ ਕਹਿ ਸਕਦੇ ਆ ਫਿਰੋਜ਼ ਗਾਂਧੀ ਮਾਰਕੀਟ ਹੋ ਗਿਆ, ਵੱਡੇ ਵੱਡੇ ਹੋਟਲ ਹੈਗੇ ਆ, ਉਹਨਾਂ ਦੇ ਵੀ ਬਿਰਿਆਨੀ ਆਪਾਂ ਖਾਧੇ ਹੋਏ ਆ, ਪਰ ਉਹਨਾਂ ਦੇ ਨਾਲ ਵੀ ਇਹਨਾਂ ਦਾ ਕਾਫੀ ਬੈਸਟ ਹੈਗਾ ਵਾ। ਬੈਸਟ ਕੀ ਆ, ਇੱਕ ਵਾਰ ਬੰਦਾ ਖਾਊਗਾ ਖੁਦ ਹੀ ਆਪਣੇ ਆਪ ਨੂੰ ਆਊਗਾ ਤਾਂ ਇੱਕ ਵਾਰ ਇੱਕ ਵਾਰ ਆਊਗਾ ਬੰਦਾ, ਬਾਰ-ਬਾਰ ਆਊਗਾ। ਬਹੁਤ ਵਧੀਆ ਚੀਜ਼ ਹੈਗੀ ਆ, ਖਾਣ 'ਚ ਬਹੁਤ ਵਧੀਆ। ਮੈਂ ਇੱਕ ਇੱਕ ਹਾਫ ਖਾ ਚੁੱਕਾ ਹਾਂ, ਹਾਫ ਹੋਰ ਲੈਣ ਲੱਗਾ ਵਾਂ। ਹਾਫ ਪੈਕ ਕਰਕੇ ਲੈ ਕੇ ਜਾਣਾ ਘਰੇ ਮੈਂ।
ਮਤਲਬ ਤੁਸੀਂ ਮ- ਮਤਲਬ ਤੁਸੀਂ ਆਡੀਅੰਸ ਨੂੰ ਕਹਿਣਾ
ਸਰ, ਇੱਕ ਪੈਕ ਕਰ ਦੀਜੀਏ ਮੇਰਾ ਹਾਫ।
ਮਤਲਬ ਤੁਸੀਂ ਆਡੀਅੰਸ ਨੂੰ ਇਹ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਇੱਥੇ ਆ ਕੇ ਇੱਕ ਵਾਰੀ ਟੇਸਟ ਕਰਨਾ ਚਾਹੀਦਾ ਹੈ?
Ma'am, three idiot.